ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੋਵੋਗੇ। ਸੰਗਤ ਨੂੰ ਪਤਾ ਹੀ ਹੈ ਵੀ ਮੈਂ ਜੋ ਵੀ ਕੇਸ ਕੀਤਾ ਜਾਂ ਗੱਲਬਾਤ ਕੀਤੀ ਆ, ਉਹ ਵਿਦ ਪ੍ਰੂਫ ਕਰਦੇ ਆ, ਜੋ ਸੱਚੀ ਹੁੰਦੀ ਆ। ਤੇ ਮੈਂ ਦੱਸਿਆ ਵੀ ਮੇਰੇ ਕੋਲ ਪਹੁੰਚ ਗਈ, ਪਰ ਮੈਂ ਉਹ ਤੇ ਵੀਡੀਓ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ। ਮੈਂ ਨਹੀਂ ਕਿਹਾ ਬਾਬਾ ਲੱਖਾ ਇਦਾਂ ਕਰਦਾ ਸੀ, ਮੈਂ ਨਹੀਂ ਕਿਹਾ ਵੀ ਬਾਬਾ ਮੱਛੀਆਂ ਖਾਂਦਾ ਸੀ, ਮੈਂ ਨਹੀਂ ਕਿਹਾ ਵੀ ਉਹਨਾਂ ਕੋਲ ਕੋਈ ਨਜਾਇਜ਼ ਆਉਂਦਾ ਜਾਂਦਾ ਸੀ, ਕਿਉਂਕਿ ਮੈਂ ਦੇਖਿਆ ਹੀ ਨਹੀਂ, ਕੋਈ ਪ੍ਰੂਫ ਹੀ ਨਹੀਂ। ਉਹ ਤਾਂ ਇੱਕ ਬੀਬੀ ਨੇ ਬਿਆਨ ਦਿੱਤਾ ਤੇ ਅੱਬ ਬਿਆਨ ਛਪ ਗਏ। ਨਾਨਕਸਰ ਸੰਪਰਦਾ ਦੇ ਮੁਖੀ ਤੇ ਸੰਗਤ ਨੂੰ, ਜਿਹੜੇ ਉੱਥੋਂ ਦੀ ਸੰਗਤ ਜੁੜੀ ਹੋਈ ਆ, ਉਹ ਇਹ ਨਾ ਸੋਚਣ ਵੀ ਮਹਿਰੋਂ ਵਾਲੇ ਨੇ ਇਲਜ਼ਾਮ ਲਾਇਆ। ਉਹ ਇੱਕ ਬੀਬੀ ਵੱਲੋਂ ਇਲਜ਼ਾਮ ਸੀ ਤੇ ਸਾਡਾ ਬਕਾਇਦਾ ਉਹਦੇ 'ਚ ਨਾਂ ਲਿਆ ਗਿਆ ਸੀਗਾ ਵੀ ਅੰਮ੍ਰਿਤਪਾਲ ਸਿੰਘ ਤੱਕ ਪਹੁੰਚਦੀ ਕੀਤੀ ਜਾਵੇ। ਅਸੀਂ ਵੈਰੀਫਾਈ ਕੀਤਾ ਸਾਰਾ ਕੁਝ, ਵੀਡੀਓ ਕੇਸ ਪੁਰਾਣਾ ਸੀਗਾ, ਵੀ ਜੇ ਕੋਈ ਪੱਕਾ ਪ੍ਰੂਫ ਮਿਲੂਗਾ ਫੇਰ ਹੀ ਅਸੀਂ ਬਾਬੇ ਲੱਖੇ ਦੇ ਖਿਲਾਫ ਚੱਲਾਂਗੇ। ਪਰ ਸਾਨੂੰ ਕੋਈ ਠੋਸ ਸਬੂਤ ਨਹੀਂ ਮਿਲਿਆ ਵੀ ਉੱਥੇ ਕੋਈ ਆਉਂਦਾ ਜਾਂਦਾ ਸੀ, ਕੋਈ ਮੰਨਿਆ ਨਹੀਂ ਬੀਬੀ ਤੋਂ ਬਿਨਾਂ। ਨਾ ਹੀ ਅਸੀਂ ਕਿਸੇ ਹੋਰ ਵੀ ਉਸ ਸਮੇਂ ਦੇ ਸੰਗਤ ਨੂੰ ਪੁੱਛਿਆ ਤੇ ਸਾਨੂੰ ਨਹੀਂ ਕੋਈ ਮਿਲਿਆ ਵੀ ਉੱਥੇ ਬਾਬਾ ਵੀ ਇਦਾਂ ਦਾ ਕੁਝ ਛਕਦੇ ਆ। ਦੇਖੋ, ਜਿਹੜੀ ਗੱਲ ਸੱਚੀ ਆ ਸੱਚੀ ਆ, ਉਹ ਜੇ ਦੁਸ਼ਮਣ ਵੀ ਆ ਤੇ ਉਹ ਸੱਚਾ ਤੇ ਸੱਚਾ, ਤੇ ਜੇ ਯਾਰ ਝੂਠਾ ਵਾ ਤੇ ਫਿਰ ਉਹ ਝੂਠ ਹੁੰਦਾ। ਇਸ ਕਰਕੇ ਵੀ ਮੈਂ ਬਾਬੇ ਲੱਖੇ ਤੇ ਕੋਈ ਇਲਜ਼ਾਮ ਨਹੀਂ ਲਾਇਆਗਾ। ਉਹ ਬੀਬੀ ਵੱਲੋਂ ਲਾਏ ਇਲਜ਼ਾਮਾਂ ਦੀ ਮੈਂ ਜ਼ਰੂਰ ਵੈਰੀਫਾਈ ਕੀਤਾ ਸੀ, ਤਫਤੀਸ਼ ਕੀਤੀ ਸੀ ਸਿੰਘਾਂ ਦੇ ਨਾਲ। ਪਿੱਛੇ ਜੇ ਸਭ ਨੂੰ ਯਾਦ ਹੋਣਾ, ਮੈਂ ਮਹੀਨਾ ਜਮਾਂ ਚੁੱਪ ਰਿਹਾ। ਉਹ ਇਸ ਕਰਕੇ ਸੀ ਵੀ ਇਲਜ਼ਾਮ ਬਹੁਤ ਵੱਡੇ ਬੀਬੀ ਵੱਲੋਂ ਲਾਏ ਗਏ ਹਨ ਤੇ ਉਹ ਆਪਾਂ ਨੂੰ ਤਫਤੀਸ਼ ਕਰਨੀ ਚਾਹੀਦੀ ਆ। ਪਰ ਸਾਨੂੰ ਕੁਝ ਨਹੀਂ ਮਿਲਿਆ। ਅਸੀਂ ਬਾਬੇ ਲੱਖੇ ਦੇ ਵਿਰੁੱਧ ਉਹ ਸਿਸਟਮ ਨੂੰ ਲੈ ਕੇ ਨਹੀਂ ਬੋਲ ਸਕਦੇ, ਠੀਕ ਆ। ਪਰ ਇਹ ਬੀਬੀ ਵਾਲੇ ਮਸਲੇ ਦੇ ਵਿੱਚ ਭਾਈ ਆਪਾਂ ਜਿਹੜਾ ਵੈਰੀਫਾਈ ਕੀਤਾ, ਬੀਬੀ ਨੇ ਆਪਣਾ ਨਾਂ ਲਿਆ ਸੀ। ਬੀਬੀ ਦੇ ਬਿਆਨਾਂ ਤੋਂ ਬਿਨਾਂ ਹੋਰ ਕੋਈ ਠੋਸ ਸਬੂਤ ਨਹੀਂ, ਕੋਈ ਠੋਸ ਬੰਦਾ ਨਹੀਂ, ਕੋਈ ਬੀਬੀ ਨਹੀਂ ਸਾਹਮਣੇ ਆਈ ਜਾਂ ਕੋਈ ਸਾਨੂੰ ਪ੍ਰੂਫ ਨਹੀਂ ਮਿਲਿਆ। ਤੇ ਇਸ ਕਰਕੇ ਵੀ ਮੈਂ ਇਸ ਜਿਹੜਾ ਕੇਸ ਆ ਬੀਬੀ ਵਾਲਾ, ਜਿਹੜਾ ਬਾਬੇ ਲੱਖੇ ਤੇ ਜਿਹਨੇ ਇਲਜ਼ਾਮ ਲਾਏ ਸੀ, ਮੈਂ ਇਸ ਕੇਸ 'ਚ ਇਸ ਚੀਜ਼ ਨੂੰ ਡਿਕਲੇਅਰ ਕਰਦਾ ਵੀ ਮੈਂ ਇਸ ਚੀਜ਼ ਦੀ ਵੈਰੀਫਿਕੇਸ਼ਨ ਕੀਤੀ ਸੀ ਤੇ ਸਾਨੂੰ ਕੁਝ ਵੀ ਪ੍ਰੂਫ ਜਾਂ ਸੱਚਾਈ ਨਹੀਂ ਇਹਦੇ 'ਚ ਮਿਲੀ। ਜਿਹੜੀ ਲੜਕੀ ਲਾਪਤਾ ਹੋਈ ਸੀ, ਅਸੀਂ ਉੱਧਰ ਵੀ ਗਏ ਸੀ ਸੰਗਰੂਰ ਵੱਲ, ਤੇ ਉਹ ਸਾਨੂੰ ਰਾਹ 'ਚੋਂ ਮੋੜ ਦਿੱਤਾ ਗਿਆ ਸੀਗਾ ਵੀ ਉਹ ਬਿਆਨ ਨਹੀਂ ਦੇਣਾ ਚਾਹੁੰਦੇ। ਤੇ ਉਹ ਲੜਕੀ ਘਰੋਂ ਤੁਰੀ ਸੀਗੀ ਤੇ ਲੁਧਿਆਣਿਓਂ ਜਗਰਾਉਂ ਗਈ ਸੀ, ਤੇ ਇਹ ਵੀ ਕਲੀਅਰ ਨਹੀਂ ਉਹ ਨਾਨਕਸਰ ਗਈ ਸੀ। ਉਹਨਾਂ ਨੇ ਇਹ ਸਾਨੂੰ ਫੋਨ ਤੇ ਦੱਸਿਆ ਤੇ ਅਸੀਂ ਵਾਪਸ ਮੁੜ ਆਏ ਸੀ। ਉਦੋਂ ਬਾਅਦ ਸਾਡਾ ਇਸ ਬੀਬੀ ਨੇ ਨਾਲ ਵੀ ਗੱਲਬਾਤ ਨਹੀਂ ਹੋਈਗੀ। ਤੇ ਮੈਂ ਜਿੰਨੀ ਕੁ ਵੈਰੀਫਿਕੇਸ਼ਨ ਕੀਤੀ ਆ ਜਾਂ ਗੱਲਬਾਤ ਕੀਤੀ ਆ, ਮੈਨੂੰ ਇਸ ਵਿੱਚ ਕੁਝ ਵੀ ਠੋਸ ਸਬੂਤ ਨਹੀਂ ਮਿਲਿਆ। ਤੇ ਇਸ ਕਰਕੇ ਜੇ ਕੋਈ ਪ੍ਰੂਫ ਨਹੀਂ ਹੈਗਾ, ਦੂਜੀਆਂ ਵੀ ਮੈਂ ਜਿਹੜੇ ਬੱਚੇ ਆ ਜਾਂ ਦੂਜੇ ਪਰਿਵਾਰ ਹੋਰ ਆ, ਜੇ ਭਾਈ ਨੰਗੇ ਧੜ ਸਾਹਮਣੇ ਮੂੰਹ ਲੈ ਕੇ ਸਾਹਮਣੇ ਆਉਂਗੇ ਤੇ ਕੋਈ ਪ੍ਰੂਫ ਠੋਸ ਹੋਊਗਾ ਤੇ ਗਾਂਹ ਜਿਹੜਾ ਮਰਜ਼ੀ ਬੰਦਾ ਹੋਵੇ, ਆਪਾਂ ਜ਼ਰੂਰ ਕਾਰਵਾਈ ਕਰਾਵਾਂਗੇ ਤੇ ਗੱਲ ਚੱਕਾਂਗੇ। ਬਿਨ ਬੁਨਿਆਦ ਤੋਂ ਕੋਈ ਗੱਲਬਾਤ ਕਰੋਗੇ, ਮੈਂ ਉਹਦੇ 'ਚ ਕੋਈ ਗੱਲਬਾਤ ਨਹੀਂ ਕਰਨੀ, ਨਾ ਮੈਂ ਕਿਸੇ ਤੇ ਇਲਜ਼ਾਮ ਲੈਣੇ ਆ। ਇਸ ਕਰਕੇ ਅਸੀਂ ਬਾਕੀ ਕੇਸਾਂ ਦੇ ਵਿੱਚ ਜ਼ਰੂਰ ਕਾਰਵਾਈ ਕਰਾਈ ਆ, ਬੰਦੇ ਸਲਾਖਾਂ ਪਿੱਛੇ ਵੀ ਆ, ਪਰ ਜਿਹੜੇ ਬੀਬੀ ਨੇ ਬਿਆਨ ਦਿੱਤੇ ਆ ਤੇ ਉਹਦੇ 'ਚ ਸਾਨੂੰ ਕੋਈ ਪ੍ਰੂਫ ਨਹੀਂ ਮਿਲਿਆ। ਸੰਗਤ ਜੀ, ਮੈਂ ਕਿਸੇ ਦਾ ਵਿਰੋਧੀ ਨਹੀਂ ਹੈ। ਇਹਨਾਂ ਕੇਸਾਂ ਦੀ ਪੜਚੋਲ ਕਰਦਿਆਂ, ਪੁੱਛਗਿੱਛ ਕਰਦਿਆਂ, ਤਫਤੀਸ਼ ਕਰਦਿਆਂ ਜੇ ਸੰਪਰਦਾ ਤੇ ਸੰਪਰਦਾ ਦੇ ਨਾਲ ਜੁੜੇ ਹੋਏ ਅਸਲੀ ਜਿਹੜੇ ਪ੍ਰੇਮੀ ਆ ਇਸ ਸਥਾਨ ਦੇ Nanaksar ਸੰਪਰਦਾ ਨਾਲ ਜੁੜੇ ਆ, ਉਹਨਾਂ ਦੇ ਮਨ ਨੂੰ ਕੋਈ ਠੇਸ ਪਹੁੰਚੇ ਤੇ ਮੈਂ ਉਹਨਾਂ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।